ਲੋਕਾਂ ਦਾ ਸਰਕਾਰ ਤੋਂ ਮੋਹ ਭੰ/ਗ ਹੋਇਆ ਹੋਇਆ। ਲੋਕ ਬੇਸਿਕਲੀ ਇਸ ਵੇਲੇ ਸਰਕਾਰ ਤੋਂ ਬਹੁਤ ਦੂਰ ਨੇ। ਬੀਜੇਪੀ ਤੇ ਕੋਈ ਇਤਬਾਰ ਨਹੀਂ ਕਰਦਾ ਪੰਜਾਬ ਚੋਂ, ਤੇ ਫੇਰ ਬਦਲ ਰਹਿ ਜਾਂਦਾ ਸਿਰਫ ਤੇ ਸਿਰਫ ਕਾਂਗਰਸ। ਇਸ ਵੇਲੇ ਅਕਾਲੀ ਦਲ ਵੱਲ ਕੋਈ ਦੇਖ ਹੀ ਨਹੀਂ ਰਿਹਾ। ਜਦੋਂ ਚਾਰੋਂ ਸੀਟਾਂ ਤੋਂ ਤੁਸੀਂ ਭੱਜ ਜਾਓ ਲੜਨੋਂ, ਜਦੋਂ ਤੁਸੀਂ ਇੰਨੇ ਕਮਜ਼ੋਰ ਹੋ ਜਾਓ ਵੀ ਤੁਹਾਡਾ ਢਾਂਚਾ ਸਾਰਾ ਹਿੱਲ ਜੇ।
ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਹਾਸ਼ੀਏ ਤੇ ਹੀ ਨਹੀਂ ਹੈਗੀ, ਤਾਂ ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਫਿਰ?
ਦੇਖੋ, ਮੁਕਾਬਲਾ ਤਾਂ ਆਮ ਆਦਮੀ ਨਾਲ ਹੀ ਹੋਣਾ, ਜਿੰਨਾ ਮਰਜ਼ੀ ਹੈ ਸਰਕਾਰ 'ਚ ਉਹ ਸਰਕਾਰ ਹੈ ਤੇ ਮੁਕਾਬਲਾ ਤਾਂ ਉਹਨਾਂ ਨਾਲ ਹੀ ਹੋਣਾ ਹਰ ਸੀਟ ਦੇ ਉੱਤੇ, ਚਾਰਾਂ ਸੀਟਾਂ ਦੇ ਉੱਤੇ। ਤੇ ਲੋਕਾਂ ਦਾ ਇੰਟਰਸਟ ਡਿਵੈਲਪਮੈਂਟ ਵਾਲੇ ਪਾਸੇ, ਲੋਕਾਂ ਦਾ ਇੰਟਰਸਟ, ਲੋਕ ਚਾਹੁੰਦੇ ਨੇ ਵੀ ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਚਾਹੁੰਦੇ ਨੇ ਪਾਉਣਾ। ਸ਼ਹਿਰਾਂ 'ਚ ਤਾਂ ਬਿਲਕੁਲ ਜ਼ੀਰੋ ਹੈ। ਤੁਸੀਂ ਦੱਸੋ ਕਿਹੜਾ ਕੰਮ ਇਹੋ ਜਿਹਾ ਹੋਇਆ ਜਿਹਦੀ ਫਾਈਲ ਇਸ ਸਰਕਾਰ 'ਚ 2022 ਤੋਂ ਬਾਅਦ ਤਿਆਰ ਹੋਈ ਹੈ? ਕਿੱਥੇ 6 ਐਮਐਲਏ ਤੇ 95 ਕਾਉਂਸਲਰ, 101 ਬੰਦੇ ਨੇ ਕੰਮ ਕਰਨਾ ਹੈ, ਹੁਣ ਇਕੱਲੇ 6 ਕਰ ਰਹੇ ਨੇ, ਤੇ ਕਿਵੇਂ ਤੁਸੀਂ ਉਹਦਾ ਕੰਮ ਕਰ ਲਓਗੇ ਬਰਾਬਰ?
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਪੰਜਾਬ ਦੇ ਸਿਆਸੀ ਹਾਲਾਤਾਂ ਦੇ ਉੱਪਰ ਔਰ ਜਿਹੜੀਆਂ ਲੁਧਿਆਣੇ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਸਾਰੀ ਜਿਹੜੀ ਹੈ ਰਾਜਨੀਤਿਕ ਪਹਿਲੂਆਂ ਦੇ ਉੱਪਰ ਜਿਹੜੀ ਅਸੀਂ ਝਾਤ ਮਾਰਾਂਗੇ। ਮੇਰੇ ਨਾਲ ਸੀਨੀਅਰ ਕਾਂਗਰਸੀ ਆਗੂ ਈਸ਼ਵਰਜੋਤ ਸਿੰਘ ਚੀਮਾ ਜੀ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਚੀਮਾ ਜੀ, ਸਵਾਗਤ ਹੈ Ludhiana Live ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ।
ਜੇ ਆਪਾਂ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਕਾਂਗਰਸ ਦੀ ਜਿਹੜੀ ਹੈ ਇਸ ਟਾਈਮ ਪੋਜੀਸ਼ਨ, ਕੀ ਦੇਖਦੇ ਹੋ?
ਢਿੱਲੋਂ ਸਾਹਿਬ, ਗਿੱਦੜਬਾਹਾ ਹੀ ਨਹੀਂ, ਜਿਹੜੀਆਂ ਚਾਰੋਂ ਬਾਈ ਇਲੈਕਸ਼ਨਾਂ ਹੋ ਰਹੀਆਂ ਨੇ, ਲੋਕਾਂ ਦਾ ਸਰਕਾਰ ਤੋਂ ਮੋਹ ਭੰ/ਗ ਹੋਇਆ ਹੋਇਆ। ਲੋਕ ਬੇਸਿਕਲੀ ਇਸ ਵੇਲੇ ਸਰਕਾਰ ਤੋਂ ਬਹੁਤ ਦੂਰ ਨੇ। ਲੋਕ ਸਭਾ ਚੋਣਾਂ 'ਚ ਵੀ ਬਹੁਤ ਸਰਕਾਰ ਨੇ ਕੋਸ਼ਿਸ਼ ਕੀਤੀ ਰੌਲਾ ਪਾ ਕੇ 13-0 ਫਲਾਨਾ, ਪਰ ਸਿਰਫ 3 ਜਿੱਤੇ, ਉਹ ਵੀ ਇੱਕ ਬੜਾ ਕਿਨਾਰੇ ਤੇ ਜਿੱਤੇ ਆ। ਸੋ ਇਹ ਜਿਹੜੇ ਇਹਨਾਂ ਤੋਂ ਤੁਸੀਂ ਹਾਲਾਤ ਦੇਖੋ ਤੇ ਲੋਕਾਂ ਨੂੰ ਅਗਰ ਰੀਡ ਕਰੋ ਤੇ ਲੋਕਾਂ ਦਾ ਇਸ ਵੇਲੇ ਰੁਝਾਨ ਸਰਕਾਰ ਨੂੰ ਹਰਾਉਣ ਤੇ ਹੈ। ਸਰਕਾਰ ਨੂੰ ਹਰਾਉਣ ਤੇ ਫਿਰ ਆ ਜਾਂਦਾ ਆਪੋਜੀਸ਼ਨ 'ਚ। ਆਪੋਜੀਸ਼ਨ 'ਚ ਅਕਾਲੀ ਦਲ ਹੈ ਨਹੀਂ ਕਿਤੇ ਦੌੜ 'ਚ। ਬੀਜੇਪੀ ਨੂੰ ਪੰਜਾਬ ਦੇ ਲੋਕ ਪੰਜਾਬ ਵਿਰੋਧੀ ਤਾਕਤ ਵਾਂਗੂ ਦੇਖਦੇ ਆ। ਬੀਜੇਪੀ ਤੇ ਕੋਈ ਇਤਬਾਰ ਨਹੀਂ ਕਰਦਾ ਪੰਜਾਬ 'ਚੋਂ, ਤੇ ਫੇਰ ਬਦਲ ਰਹਿ ਜਾਂਦਾ ਸਿਰਫ ਤੇ ਸਿਰਫ ਕਾਂਗਰਸ। ਕਾਂਗਰਸ ਦੀ ਇੱਕ ਮਜ਼ਬੂਤ ਆਪੋਜੀਸ਼ਨ ਦਾ ਰੋਲ ਪਲੇ ਕੀਤਾ ਕਾਂਗਰਸ ਨੇ, ਤੇ ਕਾਂਗਰਸ ਨੇ ਜਿਵੇਂ ਪਾਰਲੀਮੈਂਟ 'ਚ ਵੀ ਹੁੰਗਾਰਾ ਮਿਲਿਆ, ਸੋ ਲੋਕਾਂ ਦੇ ਦਿਮਾਗ 'ਚ ਇੱਕ ਚੀਜ਼ ਬੈਠ ਗਈ ਹੈ ਵੀ ਆਉਣ ਵਾਲੀ ਸਰਕਾਰ ਕਾਂਗਰਸ ਦੀ ਹੈ।
ਸੋ ਲੋਕ ਉਹਦਾ ਮੁੱਢ ਹੈ ਜਿਹੜਾ ਉਹ ਇਸ ਚੀਜ਼ ਤੋਂ ਬੰਨਣਗੇ, ਜਿੰਨਾ ਮਰਜ਼ੀ ਸਰਕਾਰ ਧੱਕਾ ਕਰਕੇ ਜਾਂ ਗੁੰਡਾਗਰਦੀ ਦੀ ਕੋਸ਼ਿਸ਼ ਕਰੇ, ਪਰ ਇਹ ਚਾਰੋਂ ਜਿਮਨੀ ਚੋਣਾਂ ਕਾਂਗਰਸ ਜਿੱਤੂਗੀ।
ਗਿੱਦੜਬਾਹਾ ਦੀ ਗੱਲ ਮੈਂ ਇਸ ਕਰਕੇ ਕੀਤੀ ਸੀ ਵੀ ਜਿੰਨੀਆਂ ਵੀ ਹੋ ਰਹੀਆਂ ਨੇ, ਜਿੰਨੀਆਂ ਵੀ ਥਾਵਾਂ ਤੇ ਚੋਣਾਂ ਹੋ ਰਹੀਆਂ ਨੇ, ਗਿੱਦੜਬਾਹਾ ਇੱਕ ਹੌਟ ਸੀਟ ਵਜੋਂ ਮੰਨੀ ਜਾਂਦੀ ਹੈ, ਹਨਾ? ਤਾਂ ਰਾਜਾ ਵੜਿੰਗ ਹੋਣਾ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਉਹਨਾਂ ਨੂੰ ਕਿ ਇਹ ਗਿੱਦੜਬਾਹਾ ਤੋਂ ਹੁਣ ਬਾਹਰਲੇ ਹੋ ਗਏ ਨੇ, ਜਦ ਕਿ ਉਹਨਾਂ ਨੇ ਵੀ ਕਿਹਾ ਕਿ ਮੈਂ ਗਿੱਦੜਬਾਹਾ ਤੋਂ ਕਦੇ ਬਾਹਰਲਾ ਨਹੀਂ ਹੋ ਸਕਦਾ। ਤੇ ਇਸ ਬਿਆਨ ਦੀ ਕਿਸ ਤਰ੍ਹਾਂ ਪੁਸ਼ਟੀ ਕਰਨਾ ਚਾਹੋਗੇ ਤੁਸੀਂ?
ਨਹੀਂ, ਦੇਖੋ, ਬੰਦਾ ਕਦੀ ਆਪਣੀਆਂ ਜੜ੍ਹਾਂ ਤੋਂ ਦੂਰ ਨਹੀਂ ਹੁੰਦਾ, ਜਿੱਥੇ ਮਰਜ਼ੀ ਜਾਣ। ਰਾਜੇ ਦਾ ਜੇ ਕਹਿੰਦੇ ਮੁੱਢ ਗਿੱਦੜਬਾਹਾ ਹੈ, ਮਤਲਬ ਮੁਕਤਸਰ ਜਿਹੜਾ ਉਹਨਾਂ ਦਾ ਜ਼ਿਲ੍ਹਾ ਹੈ, ਸੀਟ ਗਿੱਦੜਬਾਹਾ ਹੈ, ਉਸ ਤੁਹਾਡੇ ਹਮੇਸ਼ਾ ਦਿਲ ਦੇ ਬਹੁਤ ਨੇੜੇ ਹੁੰਦੀ ਹੈ ਸੀਟ। ਸੋ ਇਹ ਕੋਈ ਗੱਲ ਨਹੀਂ। ਹਾਂ, ਪਾਰਟੀ ਨੇ ਜ਼ਿੰਮੇਵਾਰੀ ਲਾਈ, ਲੁਧਿਆਣੇ ਤੋਂ ਬਣੇ, ਉਹ ਇੱਕ ਡਿਫਰੈਂਟ ਇਸ਼ੂ ਹੈ, ਪਰ ਗਿੱਦੜਬਾਹਾ ਹਮੇਸ਼ਾ ਜਿਵੇਂ ਕਹਿੰਦੇ ਆ ਤੁਹਾਡੀ ਫਰਸਟ ਚੋਇਸ ਤਾਂ ਤੁਹਾਡੇ ਦਿਲ 'ਚ ਰਹਿੰਦਾ ਹੀ ਰਹਿੰਦਾ। ਉਹ ਤਾਂ ਹੀ ਉਹਨਾਂ ਨੇ ਆਪਣੇ ਪਰਿਵਾਰ 'ਚੋਂ ਹੀ ਸੀਟ ਦਿੱਤੀ ਹੈ ਇਸੇ ਸੈਂਟੀਮੈਂਟ ਨੂੰ ਦੇਖਦੇ ਹੋਏ, ਤੇ ਉਹਨਾਂ ਦੇ ਵਾਈਫ ਮੈਨੂੰ ਲੱਗਦਾ ਇੱਥੇ ਜੇਤੂ ਹੋਣਗੇ।
ਕਹਿੰਦੇ ਕਿ ਗਿੱਦੜਬਾਹਾ ਇਸ ਤਰ੍ਹਾਂ ਦਾ ਮੈਂ ਬਣਾ ਦਿਆਂਗਾ ਕਿ ਫੋਰਨ ਕੰਟਰੀ ਦੇ ਵਿੱਚੋਂ ਵੀ ਲੋਕ ਜਿਹੜਾ ਦੇਖਣ ਆਉਣਗੇ ਇੱਥੇ ਗਿੱਦੜਬਾਹਾ।
ਚਲੋ, ਉਹ ਤਾਂ ਇੱਕ ਕਿਸਮ ਦਾ ਇੱਕ ਹੁੰਦਾ ਮੈਸੇਜ ਦੇਣ ਦੀ ਕੋਸ਼ਿਸ਼ ਹੁੰਦੀ ਹੈ ਵੀ ਡਿਵੈਲਪਮੈਂਟ ਕਰਾਵਾਂਗੇ, ਕਿਉਂਕਿ ਗਿੱਦੜਬਾਹਾ ਬੇਸਿਕਲੀ ਪੰਜਾਬ ਦੇ ਬਹੁਤ ਪਛੜੇ ਇਲਾਕਿਆਂ ਚੋਂ ਸੀ ਕੁਝ ਸਾਲ ਪਹਿਲੇ ਤੱਕ। ਪਿਛਲੇ 20-30 ਸਾਲਾਂ ਚੋਂ ਉਹਨੇ ਗਿੱਦੜਬਾਹੇ ਨੇ ਬਹੁਤ ਤਰੱਕੀ ਦੇਖੀ ਹੈ, ਟਰਾਂਸਫਾਰਮੇਸ਼ਨ ਦੇਖੀ ਹੈ, ਫਸਲਾਂ 'ਚ ਚੇਂਜ ਆਇਆ, ਲੋਕਾਂ ਦੀ ਰਹਿਣੀ ਸਹਿਣੀ 'ਚ, ਲੋਕਾਂ ਦੇ ਮਤਲਬ ਹਰ ਚੀਜ਼ 'ਚ ਬਦਲਾਅ ਆਇਆ, ਲੋਕਾਂ ਦੀ ਰੋਜ਼ਮੱਰਾ ਵਾਲੀ ਜ਼ਿੰਦਗੀ 'ਚ ਬਦਲਾਅ ਆਇਆ। ਸੋ ਇਹ ਗੱਲ ਤਾਂ ਹੁੰਦੀ ਹੈ, ਕੋਈ ਵੀ ਇਹੋ ਜਿਹਾ ਮਾਹੌਲ ਜਿਹੜਾ ਤੁਹਾਡੀ ਜ਼ਿੰਦਗੀ 'ਚ ਬਦਲਾਅ ਲਿਆਏ, ਉਹ ਵੱਡਾ ਬਦਲਾਅ ਹੀ ਹੁੰਦਾ ਜੀ।
ਬੀਜੇਪੀ ਨੂੰ ਤੁਸੀਂ ਕਹਿੰਦੇ ਹੋ ਕਿ ਪੰਜਾਬ ਹਿਤੈਸ਼ੀ ਨਹੀਂ ਹੈਗੀ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਉਹ ਹਾਸ਼ੀਏ ਤੇ ਹੀ ਨਹੀਂ ਹੈਗੀ, ਤਾਂ ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਫਿਰ? ਆਮ ਆਦਮੀ ਪਾਰਟੀ ਦੇ ਨਾਲ ਹੀ ਮੇਨ ਮੁਕਾਬਲਾ ਸਮਝਦੇ ਹੋ?
ਦੇਖੋ, ਮੁਕਾਬਲਾ ਤਾਂ ਆਮ ਆਦਮੀ ਨਾਲ ਹੀ ਹੋਣਾ, ਜਿੰਨਾ ਮਰਜ਼ੀ ਹੈ ਸਰਕਾਰ 'ਚ ਉਹ ਸਰਕਾਰ ਹੈ ਤੇ ਮੁਕਾਬਲਾ ਤਾਂ ਉਹਨਾਂ ਨਾਲ ਹੀ ਹੋਣਾ ਹਰ ਸੀਟ ਦੇ ਉੱਤੇ, ਚਾਰਾਂ ਸੀਟਾਂ ਦੇ ਉੱਤੇ। ਮੈਨੂੰ ਨਹੀਂ ਲੱਗਦਾ ਹੁਣ ਚਾਹੇ ਬਰਨਾਲੇ ਆਜ਼ਾਦ ਹੈ, ਪਰ ਮੁੱਖ ਮੁਕਾਬਲਾ ਕੈਂਡੀਡੇਟ ਨਾਲ ਹੀ ਹੁੰਦਾ। ਉਵੇਂ ਹੀ ਡੇਰਾ ਬਾਬਾ ਨਾਨਕ ਵੀ ਹੈ, ਉਵੇਂ ਹੀ ਚੱਬੇਵਾਲ ਵੀ ਹੈ, ਉਵੇਂ ਹੀ ਗਿੱਦੜਬਾਹਾ ਹੈ। ਸਾਰੀਆਂ ਸੀਟਾਂ ਦੇ ਉੱਤੇ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੀ ਹੋਣਾ, ਪਰ ਕਾਂਗਰਸ ਦਾ ਐਜ ਹੈ, ਕਾਂਗਰਸ ਚਾਰੋਂ ਸੀਟਾਂ ਦੇ ਉੱਤੇ ਜਿੱਤ ਰਹੀ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਅਸਤੀਫਾ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ? ਸਹੀ ਹੈ, ਗਲਤ ਹੈ, ਦੇਰ ਨਾਲ ਦਿੱਤਾ ਜਾਂ ਕਿਸ ਤਰ੍ਹਾਂ ਦਬਾਅ ਹੇਠ ਆ ਕੇ ਦਿੱਤਾ, ਕੀ ਸੋਚਦੇ ਇਹਦੇ ਬਾਰੇ?
ਮੈਂ ਸਮਝਦਾ ਇਹ ਚੀਜ਼ਾਂ ਹੁਣ ਮਾਇਨਾ ਨਹੀਂ ਰੱਖਦੀਆਂ। ਕਿਸੇ ਦਾ ਇਸ ਵੇਲੇ ਅਕਾਲੀ ਦਲ ਵੱਲ ਕੋਈ ਦੇਖ ਹੀ ਨਹੀਂ ਰਿਹਾ। ਜਦੋਂ ਚਾਰੋਂ ਸੀਟਾਂ ਤੋਂ ਤੁਸੀਂ ਭੱਜ ਜਾਓ ਲੜਨੋਂ, ਜਦੋਂ ਤੁਸੀਂ ਇੰਨੇ ਕਮਜ਼ੋਰ ਹੋ ਜਾਓ ਵੀ ਤੁਹਾਡਾ ਢਾਂਚਾ ਸਾਰਾ ਹਿੱਲ ਜੇ, ਤੇ ਹੁਣ ਮਤਲਬ ਲੋਕਾਂ ਦਾ ਇੰਟਰਸਟ ਨਹੀਂ। ਲੋਕਾਂ ਦਾ ਇੰਟਰਸਟ ਡਿਵੈਲਪਮੈਂਟ ਵਾਲੇ ਪਾਸੇ, ਲੋਕਾਂ ਦਾ ਇੰਟਰਸਟ, ਲੋਕ ਚਾਹੁੰਦੇ ਨੇ ਵੀ ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਚਾਹੁੰਦੇ ਨੇ ਪਾਉਣਾ, ਤੇ ਲੋਕਾਂ ਦਾ ਇਹ ਨਹੀਂ ਵੀ ਇਹ ਲੜਦੇ ਨੇ, ਭਿੜਦੇ ਨੇ। ਲੋਕ ਕਹਿੰਦੇ ਰੋਜ਼ ਦਾ ਕੰਮ ਹੈ, ਜਦੋਂ ਹੋ ਜਾਣਗੇ, ਸਾਹਮਣੇ ਆਉਣਗੇ, ਉਦੋਂ ਦੇਖ ਲਾਂਗੇ ਕੀ ਆ।
ਜ਼ਿਆਦਾ ਸਭ ਤੋਂ ਵੱਡਾ ਕਾਰਨ ਰਿਹਾ ਬੇਅਦਬੀਆਂ ਦਾ, ਹਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੇਅਦਬੀਆਂ ਦੇ ਮਾਮਲਿਆਂ ਨੂੰ ਲੈ ਕੇ, ਤਾਂ ਉਹ ਜਿਹੜੀ ਵੋਟ ਹੈ, ਕਹਿੰਦੇ ਉਸ ਵੋਟ ਨੇ ਆਮ ਆਦਮੀ ਪਾਰਟੀ ਨੂੰ ਜਿਹੜੀ ਸਪੋਰਟ ਕੀਤੀ ਜਦੋਂ ਇਹ ਸਾਰਾ ਕੁਝ ਹੋਇਆ। ਤੇ ਹੁਣ ਜਿਹੜੀ ਹੈ ਇਹ ਵੋਟ ਦੇ ਨਾਲ ਇਸ ਚੋਣਾਂ ਦੇ ਵਿੱਚ ਕੋਈ ਫਰਕ ਪੈਂਦਾ ਦੇਖੇਗਾ? ਕਿਹੜੀ ਪਾਰਟੀ ਨੂੰ ਫਾਇਦਾ ਹੁੰਦਾ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਕਦੀ ਕੋਈ ਵੋਟ ਐ ਤਾਂ ਹੁੰਦੀ ਨਹੀਂ ਵੀ ਇਕੱਠੀ ਬੰਡਲ ਪਿਆ ਕਿਸੇ ਨੂੰ ਫੜਾਤੀ, ਪਰ ਹਾਂ, ਜਿਵੇਂ ਉਹਨਾਂ ਨੇ ਵੱਡੀਆਂ ਗੱਲਾਂ ਮਾਰ ਕੇ ਇੱਕ ਕਿਹਾ ਸੀ ਵੀ ਅਸੀਂ ਹੱਲ ਕਰਾਂਗੇ, ਅਸੀਂ ਆਹ ਕਰਾਂਗੇ, ਲੋਕਾਂ ਦਾ ਕੈਪਟਨ ਅਮਰਿੰਦਰ ਸਿੰਘ ਤੇ ਵੀ ਇਹ ਰੋਸ ਸੀਗਾ ਵੀ ਤੁਸੀਂ ਬੇਅਦਬੀ ਵਾਲੇ ਇਸ਼ੂ ਦੇ ਉੱਤੇ ਤੁਸੀਂ ਇਨਸਾਫ ਨਹੀਂ ਦੇ ਸਕੇ। ਸੋ ਉਹ ਲੋਕਾਂ ਦਾ ਹੁਣ ਆਮ ਆਦਮੀ ਪਾਰਟੀ ਤੋਂ ਤਾਂ ਬਿਲਕੁਲ ਹੀ ਭਰੋਸਾ ਉਤਰ ਗਿਆ। ਜਿੰਨਾ ਵੀ ਐਕਸ਼ਨ ਹੋ ਰਿਹਾ, ਇਹ ਸਾਰਾ ਉਦੋਂ ਦਾ ਹੈ ਜਦੋਂ ਦਾ ਚੰਨੀ ਸਾਹਿਬ ਸੀਐਮ ਸੀਗੇ ਤੇ ਸੁਖਜਿੰਦਰ ਰੰਧਾਵਾ ਜੀ ਗ੍ਰਹਿ ਮੰਤਰੀ ਸੀ। ਇਹ ਉਹ ਟੈਨਿਓਰ ਦੇ ਵਿੱਚ ਜਿਹੜਾ ਮੁੱਢ ਬੰਨਿਆ, ਉਹ ਹੁਣ ਤੱਕ ਠੀਕ ਚੱਲ ਰਿਹਾ। ਸੋ ਲੋਕਾਂ ਨੂੰ ਇਹ ਪਤਾ ਹੈ ਬਈ ਇਹ ਕਾਂਗਰਸ ਦੀ ਟੀਮ ਹੀ ਹੈ ਜਿਹੜੀ ਇਸ ਚੀਜ਼ ਦੇ ਉੱਤੇ ਠੀਕ ਪੈਰਵਾਈ ਕਰਕੇ ਇਨਸਾਫ ਦਵਾ ਸਕਦੀ ਹੈ, ਤੇ ਲੋਕ ਇਸ ਗੱਲ ਦੇ ਉੱਤੇ ਮੈਂ ਸਮਝਦਾ ਐਤਕੀ ਪਹਿਰਾ ਦੇਣਗੇ ਵੀ।
ਠੀਕ ਹੈ। ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਤੁਸੀਂ ਗੱਲ ਕੀਤੀ ਹੈ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਇੱਕ ਬਿਆਨ ਨੂੰ ਲੈ ਕੇ ਕਾਫੀ ਜਿਹੜੀ ਹੈ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਚਰਚਾ ਛਿੜੀ, ਨੀਟੂ ਸ਼ਟਰਾਂ ਵਾਲੇ ਦਾ ਜਿੱਥੇ ਜ਼ਿਕਰ ਆਇਆ ਸੀਗਾ, ਤਾਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਬਿਆਨ ਨੂੰ ਦੇਣਾ ਚਾਹੀਦਾ ਸੀ ਜਾਂ ਸਹੀ ਕਿਹਾ ਉਹਨਾਂ ਨੇ, ਜਾਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਇੱਕ ਵਿਅਕਤੀ ਨੂੰ ਜਿਹੜੀ ਉਹ ਠੇਸ ਜ਼ਰੂਰ ਪਹੁੰਚੀ ਹੋਊਗੀ ਕਿ ਮੇਰੀ ਤੁਲਨਾ ਇਸ ਤਰ੍ਹਾਂ ਕੀਤੀ ਹੈ?
ਨਹੀਂ, ਉਹਨਾਂ ਨੇ ਤਾਂ ਇਹ ਕਿਹਾ ਨੀਟੂ ਸ਼ਟਰਾਂ ਵਾਲਾ ਬਣ ਸਕਦਾ, ਉਹਨਾਂ ਨੇ ਥੋੜਾ ਕਿਹਾ ਨਹੀਂ, ਪਰ ਉਹ ਕਹਿਣ ਦਾ ਮਤਲਬ ਸੀ ਵੀ ਉਹ ਇਕੱਲਾ ਹੈ ਜਿਹੜਾ ਬੰਦਾ ਆਪ ਲੜਦਾ, ਕੋਈ ਟੀਮ ਨਹੀਂ ਹੈਗੀ, ਪਰ ਇਹ ਨਹੀਂ ਬਣ ਸਕਦਾ।
ਬਣ ਸਕਦਾ ਵੀ। ਹਾਂ,
ਉਹ ਇਸ ਕਰਕੇ ਕਹਿਣ ਦਾ ਮਤਲਬ ਸਮਝਣਾ ਚਾਹੀਦਾ ਹੈ ਬਈ ਬੀਜੇਪੀ ਦਾ ਪੰਜਾਬ 'ਚ ਹੈ ਹੀ ਕੁਛ ਨਹੀਂ, ਮਤਲਬ ਨਾ ਕੋਈ ਢਾਂਚਾ ਚੱਜ ਦਾ, ਨਾ ਕੋਈ ਹੈ ਨਾ ਕੋਈ ਮਤਲਬ ਕੋਈ ਜਿੱਤਣ ਵਾਲਾ ਲੀਡਰ ਨਹੀਂ। ਆਹ ਪਾਰਲੀਮੈਂਟ ਲੜੇ, ਸਾਰੀਆਂ ਦੀਆਂ ਸਾਰੀਆਂ ਸੀਟਾਂ ਤੇ ਚਾਹੇ ਵੋਟ ਬੈਂਕ ਵਧਿਆ ਪਰ ਹਾਰੇ ਨੇ, ਤੇ ਉਹਦੇ ਬਾਵਜੂਦ ਬੰਦਾ ਸੁੱਤੇ ਪਏ ਉੱਠ ਕੇ ਤੁਸੀਂ ਕਹੋ ਵੀ 27 ਚ ਸੀਐਮ, ਤੇ ਫਿਰ ਤਾਂ ਮਜ਼ਾਕ ਹੀ ਉੜਨਾ ਨਾ ਜੀ। ਇਹ ਤਾਂ ਬਿਆਨ ਹੀ ਮਜ਼ਾਕ ਵਾਲਾ ਸੀ, ਇਹਦੇ 'ਚ ਕੀ ਕਰ ਸਕਦੇ।
ਠੀਕ ਹੈ। ਨਗਰ ਨਿਗਮ ਜਿਹੜੀਆਂ ਚੋਣਾਂ ਨੇ ਨਗਰ ਕੌਂਸਲ ਦੀਆਂ, ਤੇ ਆ ਰਹੀਆਂ ਨੇ, ਕਿੱਦਾਂ ਦੇਖ ਰਹੇ ਹੋ ਇਹਨਾਂ ਚੋਣਾਂ ਦਾ ਕਿਵੇਂ ਰਹੇਗਾ ਰੁਝਾਨ?
ਦੇਖੋ, ਸਾਡੀ ਤਾਂ ਪੂਰੀ ਤਿਆਰੀ ਹੈ, ਕਾਂਗਰਸ ਐਜ਼ ਟੀਮ ਪੂਰੀ ਇਸ ਇਲੈਕਸ਼ਨ ਲਈ ਤਿਆਰ ਹੈ। ਸਰਕਾਰ ਲਗਾਤਾਰ 2 ਸਾਲਾਂ ਤੋਂ ਭੱਜ ਰਹੀ ਹੈ ਇਲੈਕਸ਼ਨ ਕਰਾਉਣੋਂ। ਹੁਣ ਵੀ ਹਾਈ ਕੋਰਟ, ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਦੇ ਬਾਵਜੂਦ ਸਰਕਾਰ ਦੇ ਵੱਲੋਂ ਕੋਈ, ਜਿਵੇਂ ਕਹਿੰਦੇ ਆ, ਮਤਲਬ ਇੰਨੀ ਘਬਰਾਹਟ ਹੈ ਉਹਨਾਂ ਤੋਂ ਕੋਈ ਐਕਸ਼ਨ ਨਹੀਂ ਹੋ ਰਿਹਾ। ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਜਿੱਦਣ ਨੂੰ ਅਨਾਉਂਸ ਕਰ ਦੇਣਗੇ ਵੀ ਆਹ ਵਾਰਡਬੰਦੀ ਤੇ ਐ ਹੋਣਾ, ਅਸੀਂ ਇਹਨੂੰ ਫੇਸ ਕਰਾਂਗੇ, ਜਿੱਤਾਂਗੇ ਜੀ ਐਤਕੀ।
ਇਹ ਜਿਹੜੇ ਇਲਜ਼ਾਮ ਨੇ, ਇਹ ਆਪੋਜੀਸ਼ਨ ਵੱਲੋਂ ਜਦੋਂ ਪੰਚਾਇਤੀ ਚੋਣਾਂ ਸੀ ਉਦੋਂ ਵੀ ਲਗਾਏ ਜਾ ਰਹੇ ਸੀਗੇ, ਪਰੰਤੂ ਪੰਚਾਇਤੀ ਚੋਣਾਂ ਦੇ ਰੁਝਾਨਾਂ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੇ ਤੁਸੀਂ ਦੇਖ ਲਓ ਕਿ 85% ਜਿਹੜੇ ਆ ਸਰਪੰਚ ਨੇ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਬਣੇ, ਸਰਬਸੰਮਤੀਆਂ ਵੀ ਕਾਫੀ ਜਿਹੜੀਆਂ ਹੋਈਆਂ। ਕਿਸ ਤਰ੍ਹਾਂ ਦੇਖ ਰਹੇ ਹੋ ਇਸ ਚੀਜ਼ ਨੂੰ?
ਜਦੋਂ ਸਿੰਬਲ ਤੇ ਵੋਟਾਂ ਹੀ ਨਹੀਂ ਪਈਆਂ ਤੇ ਫਿਰ ਪਤਾ ਕਿਵੇਂ ਲੱਗੂ? ਸਰਕਾਰ ਜਿਹੜਾ ਸਰਪੰਚ ਜਿੱਤ ਗਿਆ, ਹਰ ਬੰਦਾ ਚਾਹੁੰਦਾ ਹੁੰਦਾ ਮੇਰੇ ਪਿੰਡ ਦੀ ਡਿਵੈਲਪਮੈਂਟ ਹੋਏ, ਅਗਲਾ ਐਮਐਲਏ ਨਾਲ ਉਹਨਾਂ ਰਾਬਤਾ ਰੱਖਦਾ, ਤੇ ਇਹ ਥੋੜਾ ਹੋ ਗਿਆ ਵੀ ਉਹ ਆਮ ਆਦਮੀ ਦਾ ਹੋ ਗਿਆ। ਸੋ ਇਹ ਤਾਂ ਹਾਸੋਹੀਣੀ ਹੈ, ਕਿਉਂਕਿ ਕਮਜ਼ੋਰ ਸੀ ਆਮ ਆਦਮੀ ਪਾਰਟੀ, ਇਸੇ ਕਰਕੇ ਸਿੰਬਲ ਤੇ ਇਲੈਕਸ਼ਨਾਂ ਨਹੀਂ ਕਰਾਈਆਂ, ਇਸੇ ਕਰਕੇ ਸ਼ਹਿਰ 'ਚ ਇਲੈਕਸ਼ਨਾਂ ਤੋਂ ਭੱਜ ਰਹੇ ਨੇ। ਪਰ ਸ਼ਹਿਰ 'ਚ ਭੱਜ ਨਹੀਂ ਹੋਣਾ, ਸ਼ਹਿਰ ਤਾਂ ਸਾਹਮਣੇ, ਜਿਵੇਂ ਕਹਿੰਦੇ ਨਾ ਉਹ ਕਹਾਵਤ ਹੁੰਦੀ ਵੀ ਕਿੱਡੇ ਕਿੱਡੇ ਵਾਲ ਨੇ, ਨਹੀਂ ਕਹਿੰਦਾ ਜਜਮਾਨਾ ਸਾਹਮਣੇ ਹੀ ਆ ਜਾਣੇ ਨੇ, ਸੋ ਉਹ ਦਿਖ ਜਾਣਾ, ਕੋਈ ਏਡੀ ਗੱਲ ਨਹੀਂ।
ਠੀਕ ਹੈ। ਚੀਮਾ ਜੀ, ਤੁਸੀਂ ਕਾਂਗਰਸ ਪਾਰਟੀ ਦੇ ਕਰਕੇ ਵੀ ਜਿਹੜਾ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਦੇ ਚਲੋ ਨਾਲ ਤੁਹਾਡਾ ਹੈਗਾ ਤਾਲਮੇਲ, ਪਰੰਤੂ ਤੁਹਾਡੇ ਨਿੱਜੀ ਤੌਰ ਤੇ ਵੀ ਉਹਨਾਂ ਦੇ ਨਾਲ ਤਾਲੁਕਾਤ ਕਾਫੀ ਜਿਹੜੇ ਹੈਗੇ ਆ, ਨੇੜਤਾ ਵਾਲੇ ਹੈਗੇ ਆ। ਰਾਜਾ ਵੜਿੰਗ ਹੋਣਾ ਨੂੰ ਜਿਹੜੀ ਟਿਕਟ ਮਿਲੀ ਪਾਰਟੀ ਦੀ, ਪਹਿਲਾਂ ਤਾਂ ਇਸ ਨੂੰ ਲੈ ਕੇ ਕਲੀਅਰ ਕਰੋ ਕਿ ਇਹ ਉਹਨਾਂ ਵੱਲੋਂ ਹੀ ਸਿਫਾਰਸ਼ ਕੀਤੀ ਗਈ ਸੀ ਜਾਂ ਪਾਰਟੀ ਹਾਈ ਕਮਾਂਡ ਵੱਲੋਂ ਹੀ ਸਿੱਧੀ ਉਹਨਾਂ ਨੂੰ ਜਿਹੜੀ ਦਿੱਤੀ ਗਈ ਟਿਕਟ?
ਨਹੀਂ, ਫੈਸਲਾ ਪਾਰਟੀ ਦਾ ਹੁੰਦਾ ਜੀ। ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ, ਇਹਦੇ 'ਚ ਕੋਈ ਕਲੀਅਰ ਕਰਨ ਵਾਲੀ ਕੀ ਗੱਲ ਹੈ? ਉਹ ਪਾਰਟੀ ਦੇ ਅਫੀਸ਼ੀਅਲ ਕੈਂਡੀਡੇਟ ਸੀ ਤੇ ਸ਼ਾਨ ਨਾਲ ਜਿੱਤ ਕੇ ਸਭ ਨੇ ਮਦਦ ਕੀਤੀ ਹੈ, ਜਿੱਤ ਕੇ ਉਹ ਮੈਂਬਰ ਪਾਰਲੀਮੈਂਟ ਬਣੇ ਨੇ। ਇਹਦੇ 'ਚ ਕੋਈ ਕਲੈਰਿਟੀ ਵਾਲੀ ਕੀ ਗੱਲ ਹੈ ਜੀ?
ਕੋਈ ਉੱਦਾਂ ਦੀ ਉਹ ਗੱਲ ਨਹੀਂ ਹੈਗੀ ਹੈ।
ਨਾ
ਤੇ ਬੈਂਸ ਬ੍ਰਦਰਸ ਹੋਣਾ ਦੇ ਜਿਹੜੇ ਬਿਆਨ, ਅੱਜ ਕੱਲ੍ਹ ਇੱਕ ਇੰਟਰਵਿਊ ਵਾਇਰਲ ਹੋ ਰਹੀ ਹੈ ਉਹਨਾਂ ਦੀ, ਉਸ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਇੱਕ ਬਿਆਨ ਤੁਸੀਂ ਸੁਣਿਆ ਹੀ ਹੋਏਗਾ, ਨਾਮ ਬੇਸ਼ੱਕ ਉਹਨਾਂ ਨੇ ਨਹੀਂ ਲਿਆ, ਜਿਹੜਾ ਪੱਤਰਕਾਰ ਵੱਲੋਂ ਦਾ ਸਪਸ਼ਟ ਕੀਤਾ ਗਿਆ, ਉਹ ਕਹਿ ਰਹੇ ਨੇ ਕਿ ਜਿਹੜੀ ਹੈ ਰਾਜਨੀਤੀ, ਲੁਧਿਆਣੇ ਦੀ ਰਾਜਨੀਤੀ ਇੱਕੋ ਹੀ ਘਰ ਤੋਂ ਜਿਹੜੀ ਚੱਲਦੀ ਹੈ ਕਾਂਗਰਸ ਦੀ, ਤੇ ਉਹਨੇ ਕਿਹਾ ਕਿ ਹਾਂ ਭਾਰਤ ਭੂਸ਼ਣ ਆਸ਼ੂ ਮੈਂ ਨਾਮ ਲੈ ਦਿੰਦਾ। ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਬਿਆਨ ਨੂੰ?
ਚਲੋ, ਇਹ ਕੁਛ ਮੈਂ ਕਾਹਨੂੰ ਆਪਾਂ ਇਸ ਕੰਟਰੋਵਰਸੀ 'ਚ ਪੈਣਾ, ਪਰ ਕੁਝ ਸੱਜਣਾ ਨਾ ਆਦਤ ਹੈ, ਉਹ ਹਰ 5-6 ਮਹੀਨੇ ਪਹਿਲੇ ਲੀਡਰ ਕਹਿੰਦੇ ਨੇ ਬੰਦੇ ਨੂੰ, ਫਿਰ ਉਹਦੇ ਨਾਲ ਲੜਦੇ ਨੇ। ਕੁਝ ਬੰਦਿਆਂ ਦਾ ਟਰੈਕ ਰਿਕਾਰਡ ਇਹੋ ਜਿਹਾ ਹੁੰਦਾ, ਠੀਕ ਹੈ ਨਾ? ਤੇ ਉਹ ਅੱਜ ਜਿਹਦੀ ਪੈਰਵਾਈ ਕਰਦੇ ਆ, ਲੈ ਅੱਜ ਤੋਂ ਮੇਰੇ ਤੋਂ ਲਿਖਾ ਕੇ ਲੈ ਲਓ ਕਾਗਜ਼ ਤੇ, 6 ਮਹੀਨਿਆਂ ਬਾਅਦ ਅੱਜ ਪੈਰਵਾਈ ਕਰ ਰਹੇ, 6 ਮਹੀਨੇ ਬਾਅਦ ਉਹਦੇ ਨਾਲ ਵੀ ਲੜੇ ਹੋਣਗੇ। ਸੋ ਇਹ ਕੋਈ ਇੰਨਾ ਇਹ ਬੰਦਿਆਂ ਨੂੰ ਸੀਰੀਅਸਲੀ ਲੈਣ ਦੀ ਲੋੜ ਨਹੀਂ ਹੈਗੀ।
ਪਰ ਜਦੋਂ ਇੱਕ ਉਹਨਾਂ ਦੀ ਉਹ ਵੀ ਵੀਡੀਓ ਆ ਜਿਹਦੇ ਵਿੱਚ ਜਦੋਂ ਜੁਆਇਨਿੰਗ ਹੋਈ ਸੀ ਇਹਨਾਂ ਦੀ, ਤਾਂ ਉਦੋਂ ਕਿਹਾ ਗਿਆ ਸੀਗਾ ਕਿ ਮੇਰੇ ਗੁਰੂ ਨੇ ਭਾਰਤ ਭੂਸ਼ਣ ਆਸ਼ੂ, ਤਾਂ ਇਸ ਤਰ੍ਹਾਂ ਦੇ ਬਿਆਨ ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਹਾਸੋਹੀਣੀਆਂ ਨਹੀਂ ਲੱਗਦੀਆਂ?
ਫਿਰ ਇਹ ਤੁਸੀਂ ਉਹਨਾਂ ਨੂੰ ਪੁੱਛੋ ਨਾ ਜਿਹੜਾ 6 ਮਹੀਨੇ ਪਹਿਲੇ ਆ ਬਿਆਨ ਦੇ ਰਿਹਾ, 6 ਮਹੀਨੇ ਕੀ 3-4 ਮਹੀਨੇ ਪਹਿਲੇ, ਠੀਕ ਹੈ, ਅੰਦਰ ਵੀ ਬਾਹਰ ਵੀ, ਮਾਈਕ ਤੇ ਵੀ, ਸਟੇਜਾਂ ਤੋਂ ਵੀ, ਠੀਕ ਹੈ, ਤੇ ਅੱਜ ਇਹੋ ਜਿਹਾ ਕੀ ਹੋ ਗਿਆ, ਠੀਕ ਹੈ ਨਾ?
ਹਾਂ, ਇੰਨਾ ਕੀ ਸਮਾਂ ਹੋਇਆ।
ਮਤਲਬ ਆਸ਼ੂ ਜੀ ਸਾਡੇ ਕਾਂਗਰਸ ਦੇ ਸੀਨੀਅਰ ਲੀਡਰ ਨੇ, ਅਫੀਸ਼ੀਅਲੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ। ਸੋ ਉਹਨਾਂ ਦਾ ਮਾਣ ਸਤਿਕਾਰ ਮਤਲਬ ਨਾਲ ਲਏ ਬਿਨਾਂ ਇਹੋ ਜਿਹੀ ਜਿਹੜੀ ਆ ਤੰਜਾਂ ਕੱਸਣੀਆਂ ਨੇ ਜਾਂ ਇਹੋ ਜਿਹੀਆਂ ਸਪਿਨ ਮਾਰਨੀ ਹੈ, ਇਹ ਕਾਂਗਰਸ 'ਚ ਇਹੋ ਜਿਹੀ ਸਿਆਸਤ ਚੱਲਦੀ ਨਹੀਂ। ਚਲੋ ਤਜਰਬੇ ਨਾਲ ਸਿੱਖ ਜਾਣਗੇ, ਪਰਮਾਤਮਾ ਕਰੇ ਉਹਨਾਂ ਦਾ ਸਟੇ ਲੰਬਾ ਹੋਏ ਕਾਂਗਰਸ 'ਚ। ਅਸੀਂ ਤਾਂ ਫੇਰ ਚੰਗਾ ਭਾਲਦੇ ਹਾਂ, ਪਰ ਲੱਗਦਾ ਨਹੀਂ ਇਹੋ ਜਿਹੀਆਂ ਚੀਜ਼ਾਂ ਹਮੇਸ਼ਾ ਕਿਤੇ ਨਾ ਕਿਤੇ ਡਿਸਰਪਸ਼ਨ ਕ੍ਰੀਏਟ ਕਰਦੀਆਂ ਨੇ। ਕਾਂਗਰਸ ਦੀ ਲੀਡਰਸ਼ਿਪ ਬੜੀ, ਜਿਵੇਂ ਕਹਿੰਦੇ ਨਾ, ਸਫਿਸਟੀਕੇਟਿਡ ਤੇ ਇੱਕ ਉਹ ਪੜ੍ਹੇ ਲਿਖੇ ਚੰਗੀ ਜਮਾਤ ਦੀ ਚੰਗੇ ਲੈਵਲ ਵਾਲੀ ਪੋਲਿਟਿਕਸ ਕਰਦੇ ਨੇ। ਇਹ ਜਿਹੜੀ ਇਹੋ ਜਿਹਾ ਛਿਛੋਰਾਪਣ ਹੈ, ਇਹ ਛਿਛੋਰਾਪਣ ਕਾਂਗਰਸ 'ਚ ਚੱਲਦਾ ਨਹੀਂਗਾ।
ਠੀਕ ਹੈ।
ਸੋ ਮੈਂ ਉਹਨਾਂ ਸੱਜਣਾਂ ਨੂੰ ਇਹ ਕਹਿਣਾ ਵੀ ਚਾਹੂੰਗਾ ਵੀ ਇਹਨਾਂ ਚੀਜ਼ਾਂ ਨੂੰ, ਇਹੋ ਜਿਹੀਆਂ ਚੀਜ਼ਾਂ 'ਚ ਨਾ ਪੈਣ। ਇਹ ਹਲਕੀ ਰਾਜਨੀਤੀ ਕਾਂਗਰਸ 'ਚ ਇਹੋ ਜਿਹੀ ਚੱਲਦੀ ਨਹੀਂ ਗੀ। ਸਾਡੇ ਫੈਸਲੇ ਵੀ ਇਕੱਠਿਆਂ ਦੇ ਹੁੰਦੇ ਨੇ, ਸਾਡੀ ਜਿੱਤ ਵੀ ਇਕੱਠਿਆਂ ਦੀ ਹੁੰਦੀ ਹੈ, ਸਾਡੀ ਹਾਰ ਵੀ ਇਕੱਠਿਆਂ ਦੀ ਹੁੰਦੀ ਹੈ। ਜਦੋਂ ਜਿੱਤੇ ਸੀ ਉਦੋਂ ਵੀ ਇਹ ਕਿਹਾ ਸੀ ਵੀ ਸਾਰੇ ਇਕੱਠੇ ਜਿੱਤੇ ਆ, ਹਾਰੇ ਆ ਉਦੋਂ ਵੀ ਕਲੈਕਟਿਵ ਡਿਸੀਜਨ ਸੀ ਵੀ ਇਕੱਠੇ ਕੋਈ ਨਾ, ਹਾਰੇ ਆ ਤੇ ਸਾਰੇ ਇਕੱਠੇ ਹਾਰੇ ਆ। ਸੋ ਪਰਮਾਤਮਾ ਦੁਬਾਰਾ ਜਿਤਾਊਗਾ, ਇਕੱਠੇ ਜਿੱਤਾਂਗੇ। ਸੋ ਇਹੋ ਜਿਹੀ ਜਿਹੜੀ ਵੰਡ ਪਾਉਣ ਵਾਲੇ ਜਾਂ ਉਹੀ ਦੋਵਾਂ ਬੰਦਿਆਂ ਦੇ ਵਿੱਚ ਅੱਗ ਲਾਉਣ ਕੇ, ਮਤਲਬ ਜਿਵੇਂ ਕਹਿੰਦੇ ਡੱਬੂ ਕਰ ਤੇ ਆਪਣੇ ਛੋਟੀ ਰਾਜਨੀਤੀ ਚਮਕਾਉਣ ਲਈ ਇਹ ਵੱਡੇ ਲੀਡਰਾਂ ਦੇ ਵਿੱਚ ਅੱਗ ਲਾਉਣ ਵਾਲਾ ਕੰਮ ਕਰਨਾ ਨਹੀਂ ਚਾਹੀਦਾ।
ਠੀਕ ਹੈ। ਤੇ ਡਿਵੈਲਪਮੈਂਟ ਨੂੰ ਲੈ ਕੇ ਹੀ, ਡਿਵੈਲਪਮੈਂਟ ਦੇ ਮੁੱਦਿਆਂ ਨੂੰ ਲੈ ਕੇ ਤੁਹਾਡੇ ਵੱਲੋਂ ਹੁਣ ਜਿਹੜੀ ਚੋਣਾਂ ਲੜੀਆਂ ਜਾਣਗੀਆਂ, ਮੁੱਦੇ ਲੈ ਕੇ ਲੋਕਾਂ ਤੱਕ ਜਾਓਗੇ, ਹੁਣ ਤੱਕ ਦੇ ਪੰਜਾਬ ਸਰਕਾਰ ਦੇ ਡਿਵੈਲਪਮੈਂਟ ਨੂੰ ਲੈ ਕੇ ਗ੍ਰਾਫ ਤੇ ਅਗਰ ਨੰਬਰ ਦੇਣੇ ਹੋਣ ਤਾਂ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ, ਕੀ ਨੰਬਰ ਦਿਓਗੇ ਤੁਸੀਂ?
ਨੰਬਰ ਦੀ ਮਤਲਬ
ਵਾਰਡਾਂ ਦੇ ਵਿੱਚ ਕੁਝ
ਸ਼ਹਿਰਾਂ 'ਚ ਤਾਂ ਬਿਲਕੁਲ ਜ਼ੀਰੋ ਹੈ। ਤੁਸੀਂ ਦੱਸੋ ਕਿਹੜਾ ਕੰਮ ਇਹੋ ਜਿਹਾ ਹੋਇਆ ਜਿਹਦੀ ਫਾਈਲ ਇਸ ਸਰਕਾਰ 'ਚ 2022 ਤੋਂ ਬਾਅਦ ਤਿਆਰ ਹੋਈ ਹੈ? ਜਿਹੜੇ ਕੰਮ ਅਸੀਂ 21 'ਚ ਸਟਾਰਟ ਕਰਾਏ, 22 'ਚ ਸਾਡੇ ਚੱਲ ਰਹੇ ਸੀ ਜਨਵਰੀ 'ਚ, ਉਹ ਕੰਮ ਕਈਆਂ ਦੇ ਵਰਕ ਆਰਡਰ ਹੋਏ ਸੀ, ਕੰਮ ਸ਼ੁਰੂ ਬਾਅਦ 'ਚ ਹੋਏ ਨੇ। ਉਹ ਜਿਹੜੇ 22 ਤੇ 23 ਦੇ ਤੱਕ ਸ਼ੁਰੂ ਹੋ ਕੇ ਚੱਲੇ ਨੇ, ਉਹ ਚੱਲੇ ਨੇ। ਤੁਸੀਂ ਅੱਜ ਸਾਰੇ ਸ਼ਹਿਰ 'ਚ ਗੇੜਾ ਦਿਓ, ਕਿਹੜਾ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ? ਕੋਈ ਨਹੀਂ।
ਨਵੇਂ ਪ੍ਰੋਜੈਕਟ ਕੋਈ ਵੀ ਨਹੀਂ ਹੋਏ, ਸਭ ਪੁਰਾਣੀ ਸਰਕਾਰ
ਸਭ ਪੁਰਾਣੇ ਹੋ ਕੇ ਖਤਮ ਹੋ ਗਏ। ਹੁਣ ਗਣੀ ਤੇ ਕੂੜਾ ਪਿਆ, ਕੋਈ ਸਫਾਈ ਨਹੀਂ ਹੈਗੀ। ਜੋ ਸ਼ਹਿਰ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਤੁਹਾਨੂੰ ਪਾਣੀ ਗੰਦਾ ਆ ਰਿਹਾ ਸਾਡੇ ਇਲਾਕਿਆਂ 'ਚ, ਉਹਦੇ ਕੋਈ ਨਹੀਂ। ਆ ਜਿਹੜੇ ਚੰਗੇ ਇਲਾਕੇ ਨੇ ਕੋਈ ਮਤਲਬ ਉੱਥੇ ਆ ਪਾਰਕ ਭਰੇ ਪਏ ਨੇ ਗੰਦਗੀ ਨਾਲ, ਕੋਈ ਉਹਨਾਂ ਦੀ ਸਫਾਈ ਵਾਲਾ ਨਹੀਂ ਹੈਗਾ। ਕੋਈ ਤੁਸੀਂ ਚਲੇ ਜਾਓ, ਕੋਈ ਤੁਹਾਡੇ ਸਾਂਭਣ ਵਾਲਾ ਨਹੀਂ ਹੈਗਾ, ਜਿਵੇਂ ਕਹਿੰਦੇ ਆ ਇਹਦਾ ਸੀਵਰੇਜ ਵਾਲੇ ਕੰਮਾਂ ਨੂੰ। ਸੋ ਇਹ ਇੰਨੀ ਦੁਰਦਸ਼ਾ ਨੂੰ ਕੌਣ, ਮਤਲਬ ਕੋਈ ਵਾਲੀ ਵਾਰਸ ਹੀ ਹੈ ਨਹੀਂ। ਕੋਈ ਕਾਰਪੋਰੇਸ਼ਨ ਹੋਊਗੀ ਤਾਂ ਦੇਖੂਗੀ ਨਾ। 6 ਐਮਐਲਏ 95 ਕੌਂਸਲਰਾਂ ਦਾ ਕੰਮ ਕਿੱਥੋਂ ਕਰ ਲੈਣਗੇ? ਕਿੱਥੇ 6 ਐਮਐਲਏ ਤੇ 95 ਕਾਉਂਸਲਰ, 101 ਬੰਦੇ ਨੇ ਕੰਮ ਕਰਨਾ ਹੈ। ਹੁਣ ਇਕੱਲੇ 6 ਕਰ ਰਹੇ ਨੇ ਤੇ ਕਿਵੇਂ ਤੁਸੀਂ ਉਹਦਾ ਕੰਮ ਕਰ ਲਓਗੇ ਬਰਾਬਰ? ਸੋ ਇਹ ਮੈਂ ਸਮਝਦਾ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਕਰਨੀ ਚਾਹੁੰਦਾ ਕਿ ਚੰਗੀ ਤਰ੍ਹਾਂ ਕੈਂਡੀਡੇਟਾਂ ਦੀ ਚੋਣ ਕਰਿਓ, ਪਰਖ ਕੇ ਕਿਹੜੇ ਤੁਹਾਡੇ ਨਾਲ ਕੰਮ ਕਰ ਸਕਦੇ ਨੇ, ਕਿਹੜੇ ਤੁਹਾਡੇ ਇਲਾਕੇ ਦੀ ਤਰੱਕੀ ਲਈ ਕੰਮ ਕਰ ਸਕਦੇ ਨੇ। ਕਾਂਗਰਸ ਵੱਲੋਂ ਉਹੀ ਕੈਂਡੀਡੇਟ ਫੀਲਡ ਕੀਤੇ ਜਾਣਗੇ ਜਿਹੜੇ ਹਮੇਸ਼ਾ ਇਹ ਨਹੀਂ ਕਿ ਸਿਰਫ ਬੋਰਡ ਲਾ ਕੇ ਤੁਹਾਡੀ ਸੇਵਾ 'ਚ ਹਾਜ਼ਰ, ਵੀ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਸਵੇਰੇ ਸੁੱਤੇ ਉੱਠ ਕੇ ਫਿਰ ਬੋਰਡ ਲਾ ਕੇ ਇੱਥੇ ਖੜ ਗਏ, ਸੜਕ ਤੇ ਪੱਚ ਲਵਾ ਰਹੇ ਨੇ, ਫਿਰ ਟਾਹਣੀਆਂ ਕਟਾਉਣ ਲੱਗ ਗਏ। ਮਤਲਬ ਇਹੋ ਜਿਹੇ ਨਹੀਂ। ਕਾਂਗਰਸ ਵੱਲੋਂ ਉਹ ਜਿਹੜੇ ਲਗਾਤਾਰ ਜਿਹੜੇ ਸ਼ਿੱਦਤ ਨਾਲ ਤੁਹਾਡੀ ਸੇਵਾ 'ਚ ਹੋਣ, ਜਿਨ੍ਹਾਂ ਦੀ ਇਹ ਟਾਰਗੇਟ ਹੋਏ ਵੀ ਸ਼ਹਿਰ ਨੂੰ ਚੰਗਾ ਬਣਾਉਣਾ, ਇਹੋ ਜਿਹੇ ਕੈਂਡੀਡੇਟ ਦਿਆਂਗੇ। ਕਿਰਪਾ ਕਰਕੇ ਸਾਡਾ ਸਾਥ ਦਿਓ, ਚੰਗੇ ਬੰਦਿਆਂ ਦਾ ਹਾਊਸ ਬਣਾਈਏ ਤਾਂ ਕਿ ਸ਼ਹਿਰ ਨੂੰ ਡਿਵੈਲਪਮੈਂਟ ਵਾਲੇ ਪਾਸੇ ਲਿਜਾ ਸਕੀਏ।
ਤਾਂ ਇਹ ਸਨ ਈਸ਼ਵਰਜੋਤ ਸਿੰਘ ਚੀਮਾ, ਜਿਹੜੇ ਕਿ ਸੀਨੀਅਰ ਕਾਂਗਰਸੀ ਆਗੂ ਨੇ। ਤਮਾਮ ਪੰਜਾਬ ਦੇ ਰਾਜਨੀਤਿਕ ਜਿਹੜੇ ਇਸ ਟਾਈਮ ਹਾਲਾਤ ਨੇ ਔਰ ਨਗਰ ਨਿਗਮ ਚੋਣਾਂ ਜਿਹੜੀਆਂ ਆ ਰਹੀਆਂ ਨੇ ਉਸ ਨੂੰ ਲੈ ਕੇ ਔਰ ਪੰਜਾਬ ਸਰਕਾਰ ਦੇ ਹੁਣ ਤੱਕ ਦੇ ਕਾਰਿਆਕਾਲ ਵਿੱਚ ਉਹਨਾਂ ਦੀ ਜਿਹੜੇ ਕੀ ਕੰਮਕਾਜ ਕੀਤੇ ਗਏ ਆ, ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਗੱਲਬਾਤ ਜਿਹੜੀ ਹੈ ਜ਼ਰੂਰ ਚੰਗੀ ਲੱਗੀ ਹੋਏਗੀ ਔਰ ਆਪਣੀ ਜਿਹੜੀ ਰਾਏ ਆ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੇਣੀ ਜਿਹੜੀ ਨਾ ਭੁੱਲਿਓ। ਸੋ ਨਵੇਂ ਅਪਡੇਟ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਮਿੰਦਰ ਸਿੰਘ ਢਿੱਲੋਂ, Ludhiana live.
Thank you ਜੀ।